ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਅਜ਼ੀਮਗੜ੍ਹ ਤੋਂ ਮੁਹੱਲਾ ਕੱਢਿਆ ਜਾ ਰਿਹਾ ਬਾਬਾ ਜੀ ਵੱਲੋਂ। ਗੁਰੂ ਕੇ ਲਾਡਲੀਆਂ ਫੌਜਾਂ ਪਹੁੰਚੀਆਂ ਇੱਥੇ ਅਜ਼ੀਮਗੜ੍ਹ। ਲਗਾਤਾਰ 3 ਦਿਨਾਂ ਤੋਂ ਸਮਾਗਮ ਚੱਲ ਰਿਹਾ ਸੀ। ਉਸ ਸਮਾਗਮ ਦੌਰਾਨ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੌਰਾਨ ਇੱਥੇ ਪਹੁੰਚੇ ਔਰ ਅਜ਼ੀਮਗੜ੍ਹ ਪਿੰਡ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Ik tara bole Punjabi channel ਦੀ ਸਕਰੀਨ ਤੋਂ, ਕਿਉਂਕਿ 3 ਦਿਨ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਰਖਵਾਏ ਗਏ ਸੀ ਇੱਥੇ। ਹਰ ਸਾਲ ਅਜ਼ੀਮਗੜ੍ਹ ਪ੍ਰੋਗਰਾਮ ਹੁੰਦਾ ਹੈ ਔਰ ਇਸ ਸਾਲ ਵੀ ਜਿਹੜਾ ਇੱਥੇ ਅਜ਼ੀਮਗੜ੍ਹ ਵਿਖੇ ਪ੍ਰੋਗਰਾਮ ਬਾਬਾ ਜੀ ਵੱਲੋਂ ਕਰਵਾਇਆ ਜਾਂਦਾ। ਇੱਥੇ ਬਹੁਤ ਜਿਹੜਾ ਪੁਰਾਤੱਤਵ ਇਤਿਹਾਸ ਨਾਲ ਰਿਲੇਟਡ ਜਿਹੜਾ ਇੱਥੇ ਮੁਹੱਲਾ ਕੱਢਿਆ ਜਾਂਦਾ ਹੈ ਔਰ ਬਿਲਕੁਲ ਲਾਈਵ ਤਸਵੀਰਾਂ, ਜਿੱਥੇ ਕਿ ਗੁਰੂ ਕੇ ਲਾਡਲੀਆਂ ਫੌਜਾਂ ਵੱਲੋਂ ਮੁਹੱਲਾ ਕੱਢਿਆ ਜਾ ਰਿਹਾ ਪਿੰਡ ਅਜ਼ੀਮਗੜ੍ਹ ਤੋਂ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਵੱਡੇ ਭਾਗਾਂ ਦੇ ਨਾਲ ਇਹ ਜਿਹੜੇ ਦਰਸ਼ਨ ਮੇਲੇ ਹੁੰਦੇ ਆ ਔਰ ਇਸ ਦਰਸ਼ਨ ਮੇਲੇ ਦੌਰਾਨ ਅਸੀਂ ਵੀ ਪਹੁੰਚੇ ਇੱਥੇ ਪਿੰਡ ਅਜ਼ੀਮਗੜ੍ਹ ਤੋਂ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮੁਹੱਲੇ ਦੀਆਂ। ਇਹ ਮੁਹੱਲਾ ਜਿਹੜਾ ਪਿੰਡ ਅਜ਼ੀਮਗੜ੍ਹ ਤੋਂ ਕੱਢਿਆ ਜਾ ਰਿਹਾ। ਪਿੰਡ ਅਜ਼ੀਮਗੜ੍ਹ ਤੋਂ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਬਹੁਤ ਵੱਡਾ ਮੁਹੱਲਾ ਕੱਢਿਆ ਜਾ ਰਿਹਾ ਹੈ। ਇਹ ਹਰ ਸਾਲ ਪ੍ਰੋਗਰਾਮ ਹੁੰਦਾ ਹੈ ਇੱਥੇ ਔਰ ਬਾਬਾ ਜੀ ਦੀ ਬੜੀ ਕਿਰਪਾ ਹੈ ਔਰ ਬਿਨਾਂ ਕਰਮਾਂ ਦੇ ਜਿਹੜੇ ਹੈ ਉਹ ਦਰਸ਼ਨ ਮੇਲੇ ਨਹੀਂ ਹੁੰਦੇ। ਸੋ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਜਰੂਰ ਜੁੜੇ ਰਹੋ Ik tara bole Punjabi channel ਦੇ ਨਾਲ। ਇਦਾਂ ਦੀਆਂ ਹੋਰ ਵੀਡੀਓ ਤੁਸੀਂ ਅਕਸਰ ਹੀ ਇਸ ਚੈਨਲ ਤੋਂ ਦੇਖ ਸਕਦੇ ਹੋ। ਸੋ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਉਹ ਜਰੂਰ ਫੋਲੋ ਕਰੋ Ik tara bole Punjabi channel.